ਦਿੱਲੀ ਦੀਆਂ ਸੜਕਾਂ ਤੇ ਪਰੇਡ ਨੂੰ ਦੇਖਣ ਲਈ ਉਮੜਿਆ ਜਨ ਸੈਲਾਬ, ਫੁੱਲਾਂ ਦੀ ਵਰਖਾ ਕੀਤੀ ਜਾ ਰਹੀ ਹੈ। ਪੂਰੀ ਤਰ੍ਹਾਂ ਪਰੇਡ ਵਿੱਚ ਸ਼ਾਮਲ ਲੋਕਾਂ ਤੇ ਦੇਸ਼ ਦੀ ਪਹਿਲੀ ਇਤਿਹਾਸਕ ਪਰੇਡ। ਕਿਸਾਨ ਪਰੇਡ ਨੂੰ ਦੇਖਣ ਲਈ ਦਿੱਲੀ ਦੀਆਂ ਸੜਕਾਂ ਤੇ, ਪੁਲਾਂ ਤੇ, ਰਿੰਗ ਰੋਡਾਂ ਤੇ ਉਮੜੇ ਹੋਏ ਲੋਕ। ਮੁਸਲਮਾਨ ਭਾਈਚਾਰਾ, ਕਿਸਾਨ ਵੀਰਾਂ ਤੇ ਮੁਸਲਮਾਨ ਵੀਰਾਂ ਵੱਲੋਂ ਫੁੱਲਾਂ ਦੀ ਵਰਖਾ ਕੀਤੀ ਜਾ ਰਹੀ ਹੈ। ਮੁਸਲਮਾਨ ਵੀਰ ਫੁੱਲਾਂ ਦੀ ਵਰਖਾ ਕਰ ਰਹੇ ਨੇ ਕਿਸਾਨ ਵੀਰਾਂ ਤੇ। ਛੋਟੇ ਛੋਟੇ ਬੱਚੇ। ਦਿੱਲੀ ਦੀਆਂ ਸੜਕਾਂ ਤੇ, ਕੋਠਿਆਂ ਤੇ ਖੜੇ ਲੋਕ, ਰਿੰਗ ਰੋਡ ਤੇ ਲੋਕ ਪੂਰੀ ਤਰ੍ਹਾਂ। ਕਿਸਾਨ ਵੀਰਾਂ ਦੀ ਇੱਕ ਐਸੀ ਪਰੇਡ, ਗਣਤੰਤਰ ਦਿਵਸ ਪਰੇਡ, ਦਿੱਲੀ ਦੇ ਲੋਕ ਫੁੱਲਾਂ ਦੀ ਵਰਖਾ ਕਰ ਰਹੇ ਨੇ। ਬਹੁਤ ਹੀ ਵਧੀਆ ਢੰਗ ਦੇ ਨਾਲ ਕਿਸਾਨ ਪਰੇਡ, ਗਣਤੰਤਰ ਦਿਵਸ ਦੀ ਪਰੇਡ ਦਾ ਸਵਾਗਤ ਕਰ ਰਹੇ ਦਿੱਲੀ ਦੇ ਲੋਕ। ਪੂਰੀ ਤਰ੍ਹਾਂ ਉਮੜਿਆ ਹੋਇਆ ਦਿੱਲੀ ਦਾ ਜਨ ਸੈਲਾਬ।
ਕਾਲੂ, ਹੁਣ ਕੀ ਹੋ ਮੇਰੀ ਵੀ ਬਣਾ ਅੰਕਲ।
ਕੀ ਕਹਿਣਾ ਚਾਹੁੰਦੇ ਜੀ ਆਪਾਂ?
ਮੈਂ ਕਹਿਣਾ ਚਾਹੁੰਦਾ ਜੀ, ਮੋਦੀ ਇਹਨੂੰ ਤਿੰਨ ਬਿੱਲ ਰੱਦ ਕਰਨੇ ਚਾਹੀਦੇ। ਜੇ ਤਿੰਨ ਬਿੱਲ ਰੱਦ ਨਾ ਕਰੇ, ਇਹਦੇ ਕਿਸਾਨਾਂ ਦਾ ਧਰਨਾ ਇੱਥੇ ਜਾਰੀ ਰਹੂਗਾ ਜੀ। ਸਾਡੇ ਨਾਲ ਹੋਰ ਵੀ ਪਿੰਡ ਦੇ ਮੁਠੱਡਾ ਕਲਾਂ ਦੇ ਬੰਦੇ, ਰਾਜਾ ਟਰੱਕਾਂ ਵਾਲਾ ਪਹੁੰਚ ਰਿਹਾ ਹੈ ਹੱਲੇ ਜੀ।
ਬਹੁਤ ਸਾਰੇ ਲੋਕ, ਕਿਸਾਨ ਵੀਰ।
ਗੱਡੀ ਤੇ, ਜਿਸ ਗੱਡੀ ਤੇ ਅਸੀਂ ਬੈਠੇ ਹਾਂ, ਕਿਸਾਨੀ ਝੰਡਾ ਹੈ, ਖਾਲਸੇ ਦਾ ਝੰਡਾ ਹੈ ਤੇ ਦੂਸਰਾ ਦੇਸ਼ ਦਾ ਗਣਤੰਤਰ ਦਿਵਸ ਹੈ ਤਿਰੰਗਾ। ਪੂਰੀ ਤਰ੍ਹਾਂ ਫੁੱਲਾਂ ਦੇ ਨਾਲ ਸਜਾਈਆਂ ਹੋਈਆਂ ਗੱਡੀਆਂ। ਦਿੱਲੀ ਦੀ ਜਨਤਾ ਇੰਨੀ ਗਰਮਜੋਸ਼ੀ ਨਾਲ ਕਿਸਾਨ ਵੀਰਾਂ ਦਾ ਸਵਾਗਤ ਕਰ ਰਹੀ ਹੈ ਫੁੱਲਾਂ ਦੇ ਨਾਲ। ਦੇਸ਼ ਦੀ ਐਸੀ ਗਣਤੰਤਰ ਦਿਵਸ ਦੀ ਪਰੇਡ ਜਿਸ ਨੂੰ ਦੇਖਣ ਲਈ ਦਿੱਲੀ ਦੀਆਂ ਸੜਕਾਂ ਤੇ ਹਜੂਮ ਉਤਰ ਆਇਆ ਹੈ, ਕਿਉਂਕਿ ਜੋ ਪਰੇਡਾਂ ਹੁੰਦੀਆਂ ਨੇ, ਅੱਗੇ ਪਰੇਡ ਹੁੰਦੀ ਹੈ ਲਾਲ ਕਿਲੇ ਦੇ ਅੰਦਰ। ਬਹੁਤ ਹੀ ਵਧੀਆ ਇੱਕ ਕਿਸਾਨ ਵੀਰਾਂ ਦਾ ਆਪਸੀ ਭਾਈਚਾਰੇ ਦਾ ਪ੍ਰਤੀਕ, ਸਰਕਾਰਾਂ ਦੀਆਂ ਗਲਤ ਨੀਤੀਆਂ ਦੇ ਦਿੱਲੀ ਦੀ ਜਨਤਾ, ਕਿਸਾਨ ਵੀਰਾਂ ਦਾ ਅਭਿਨੰਦਨ। ਲੋਕ ਸੜਕਾਂ ਤੇ ਦੇਖਿਆ ਜਾ ਸਕਦਾ ਹੈ, ਦਿੱਲੀ ਦੇ ਅੰਦਰ ਤੱਕ ਆ ਗਏ ਆ। ਪ੍ਰਾਈਮ ਉਹਦੇ ਵੱਲੋਂ ਦਿਖਾਈਆਂ ਜਾ ਰਹੀਆਂ ਤਸਵੀਰਾਂ। ਦਿੱਲੀ ਦੀਆਂ ਸੜਕਾਂ ਤੇ ਇੱਕ ਦਿਲਕਸ਼ ਨਜ਼ਾਰਾ। ਗਣਤੰਤਰ ਦਿਵਸ ਦੀ ਪਰੇਡ ਨੂੰ ਦੇਖਣ ਲਈ ਉਮੜਿਆ ਹੋਇਆ ਸੈਲਾਬ। ਦੇਸ਼ ਦੇ ਮੋਦੀ ਦੀ ਸਰਕਾਰ ਵੱਲੋਂ ਪਾਸ ਕੀਤੇ ਗਏ ਤਿੰਨ ਕਾਨੂੰਨ, ਉਹਨਾਂ ਦੇ ਵਿਰੁੱਧ ਵਿੱਚ ਛੱਬੀ ਜਨਵਰੀ ਨੂੰ ਗਣਤੰਤਰ ਦਿਵਸ ਪਰੇਡ ਵਿੱਚ ਸ਼ਾਮਲ ਟਰੈਕਟਰ। ਜਿੱਥੋਂ ਜਿੱਥੋਂ ਅਸੀਂ ਗੁਜ਼ਰ ਰਹੇ ਹਾਂ, ਰਿੰਗ ਰੋਡ, ਜੀਟੀ ਰੋਡ ਤੋਂ ਦਿੱਲੀ ਦੇ ਲੋਕ ਵੀ ਇਸ ਪਰੇਡ ਨੂੰ ਦੇਖਣ ਦੇ ਲਈ ਹਰਿਆਣੇ ਦੇ ਵੀਰ ਅਲੱਗ-ਅਲੱਗ ਤਰ੍ਹਾਂ ਦੇ ਝੰਡੇ, ਕਿਸਾਨੀ
ਭਾਜੀ, ਤੁਸੀਂ ਵੀ ਆਪਣਾ ਮੈਕ ਦੇ ਚੱਕ ਲੈਂਦੇ।
ਗਣਤੰਤਰ ਦਿਵਸ ਦੇ ਨਾਲ ਬੇਸ਼ੱਕ ਛੱਬੀ ਜਨਵਰੀ ਇੱਕ ਐਸਾ ਦਿਨ ਹੈ ਜਦੋਂ ਸਾਡੇ ਦੇਸ਼ ਦਾ ਸੰਵਿਧਾਨ ਪਾਸ ਹੋਇਆ ਸੀ। ਉਸ ਸੰਵਿਧਾਨ ਦੇ ਜਿਹੜੇ ਘਾੜੇ ਨੇ, ਅੱਜ ਉਸੇ ਸੰਵਿਧਾਨ ਦੀਆਂ ਕਮੀਆਂ, ਉਸੇ ਸੰਵਿਧਾਨ ਦੇ ਵਿੱਚ ਕਿਸਾਨਾਂ ਦੇ ਵਿਰੁੱਧ ਪਾਸ ਕੀਤੇ ਗਏ ਤਿੰਨ ਬਿੱਲ, ਜਿਨ੍ਹਾਂ ਦੇ ਵਿਰੁੱਧ ਕਿਸਾਨ ਦੋ ਮਹੀਨੇ ਤੋਂ ਡਟੇ ਹੋਏ ਨੇ। ਇਸ ਤੋਂ ਪਹਿਲਾਂ ਵੀ ਰੇਲਵੇ ਲਾਈਨਾਂ ਤੇ ਬੈਠੇ ਕਿਸਾਨ ਪੰਜਾਬ ਦੇ ਵਿੱਚ ਮੁਜ਼ਾਹਰੇ ਕੀਤੇ ਨੇ, ਪਰ ਸਰਕਾਰਾਂ ਦੇ ਕੰਨਾਂ ਤੇ ਜੂੰ ਨਹੀਂ ਸਰਕੀ। ਪੂਰੀ ਤਰ੍ਹਾਂ ਫਿਰ ਦਿਖਾਇਆ ਜਾ ਰਿਹਾ ਹੈ, ਪੂਰੀ ਤਰ੍ਹਾਂ ਤਿਰੰਗੇ ਖਾਲਸਾਈ ਤੇ ਕਿਸਾਨਾਂ ਦੇ ਝੰਡੇ ਨਾਲ ਰੰਗੀ ਹੋਈ ਦਿੱਲੀ। ਬਹੁਤ ਹੀ ਵਧੀਆ ਢੰਗ ਦੇ ਨਾਲ ਨੌਜਵਾਨ ਵੀਰ, ਕੋਈ ਹੁੱਲੜਬਾਜ਼ੀ ਨਹੀਂ, ਬਹੁਤ ਹੀ ਸਬਰ ਤੇ ਸੰਤੋਖ ਦੇ ਨਾਲ। ਇਹ ਉਹ ਵੀਰ ਨੇ, ਦੇਖੋ ਝੰਡਾ ਵੀਰ ਦੇ ਕੋਲ, ਜਿਨ੍ਹਾਂ ਨੂੰ ਨਸ਼ੇੜੀ ਕਿਹਾ ਜਾਂਦਾ ਸੀ, ਜਿਨ੍ਹਾਂ ਨੂੰ ਕਿਹਾ ਜਾਂਦਾ ਸੀ ਇਹ ਪੰਜਾਬ ਦੇ ਵੀਰ ਨੇ, ਖਾਲਿਸਤਾਨੀ ਇਹਨਾਂ ਨੂੰ ਦੱਸਿਆ ਜਾਂਦਾ ਸੀ। ਕਦੋਂ ਤੱਕ ਦੇਸ਼ ਦੇ ਸੰਵਿਧਾਨ ਨੂੰ ਘੜਨ ਵਾਲੇ, ਕਦੋਂ ਤੱਕ ਸਰਕਾਰਾਂ, ਕਦੋਂ ਤੱਕ ਦੇਸ਼ ਨੂੰ ਇਹੋ ਜਿਹੇ ਰਾਜੇ ਮਿਲਦੇ ਰਹਿਣਗੇ ਜਦੋਂ ਜਨਤਾ ਨੂੰ ਆਪਣੇ ਹੱਕ ਮੰਗਣ ਲਈ ਸੜਕਾਂ ਤੇ ਆਉਣਾ ਪਏਗਾ। ਬਹੁਤ ਹੀ ਵਧੀਆ ਢੰਗ ਦੇ ਨਾਲ ਪ੍ਰਦਰਸ਼ਨ ਪਰੇਡ ਕਰ ਰਹੇ ਲੋਕ, ਕਿਸਾਨ ਵੀਰ, ਮਜ਼ਦੂਰ ਵੀਰ, ਨੌਜਵਾਨ ਵੀਰ, ਇੱਕ ਬਹੁਤ ਹੀ ਬਹੁਤ ਹਰਿਆਣਾ ਦੇ ਵੀਰ, ਜਿੱਥੋਂ ਤੱਕ ਦੇਖਿਆ ਜਾ ਸਕਦਾ ਹੈ। ਪ੍ਰਾਈਮ ਦੇ ਵੱਲੋਂ ਦਿਖਾਈਆਂ ਜਾ ਰਹੀਆਂ ਤਸਵੀਰਾਂ, ਦਿੱਲੀ ਗਣਤੰਤਰ ਦਿਵਸ ਪਰੇਡ। ਮੈਂ ਹਰਵਿੰਦਰ।